National Integrating Forum of Artist and Activists ਨੇ ਸ਼ਹੀਦੀ ਦਿਵਸ ਨੂੰ ਸਮਰਪਿਤ ਦੁਨੀਆ ਭਰ ਦੇ ਵਿੱਚ ਚੌਵੀ ਸੌ ਤੋਂ ਵੀ ਵੱਧ ਖੂਨਦਾਨ ਕੈਂਪ ਜਿਹੜੇ ਨੇ ਉਹ ਇਸ ਸਾਲ ਲਗਾਏ ਨੇ। ਤੇ ਦੱਸ ਦਈਏ, ਜਿਸ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਚੁਰਾਨਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਬਲੱਡ ਸੇਵਾ ਪਠਾਨਕੋਟ ਵੱਲੋਂ ਅ, ਜਿਹੜਾ ਹੈ ਉਹ ਬਲੱਡ ਸੈਂਟਰ ਅਮਨਦੀਪ ਹਸਪਤਾਲ ਪਠਾਨਕੋਟ ਵਿਖੇ ਲਗਾਇਆ ਗਿਆ। ਤੇ ਇਸ ਬਾਰੇ ਜਾਣਕਾਰੀ ਦੱਸ ਦਈਏ ਕਿ ਖੂਨਦਾਨ ਕੈਂਪ ਦੇ ਵਿੱਚ ਇੱਕ ਸੌ ਸਤਾਰਾਂ ਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਹੈ। ਤੇ ਇਸ ਖੂਨਦਾਨ ਕੈਂਪ ਦੇ ਵਿੱਚ ਸ਼ਮੀ ਚੌਧਰੀ, ਰਾਸ਼ਟਰੀ ਕਨਵੀਨਰ NIFAA, ਅਤੇ ਦੀਪਕ ਵਾਲੀਆ, ਪੰਜਾਬ ਅਤੇ ਜੰਮੂ ਕਸ਼ਮੀਰ ਪ੍ਰੋਜੈਕਟ ਚੇਅਰਮੈਨ NIFAA, ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਤੇ ਟੀਮ NIFAA ਤੋਂ ਅੰਕੁਰ ਬੇਦੀ, ਪ੍ਰਧਾਨ ਪਠਾਨਕੋਟ ਅਤੇ ਗੁਰਦਾਸਪੁਰ, ਅਤੇ ਦਵਿੰਦਰਪਾਲ ਮੰਗਾ, ਜ਼ਿਲ੍ਹਾ ਪ੍ਰੋਜੈਕਟ NIFAA ਨੇ ਵੀ ਇਸ ਵਿੱਚ ਹਿੱਸਾ ਲਿਆ। ਤੇ ਟੀਮ NIFAA ਨੇ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ ਵਾਲੇ ਸਾਰੇ ਅ, ਦਾਨੀਆਂ ਨੂੰ ਜਿਹੜਾ ਹੈ ਹੌਸਲਾ ਦਿੱਤਾ ਹੈ ਤੇ ਉਹਨਾਂ ਦਾ ਧੰਨਵਾਦ ਕੀਤਾ ਹੈ। ਤੇ ਉੱਥੇ ਹੀ ਦੱਸ ਦਈਏ, ਪਠਾਨਕੋਟ ਦੇ ਚੇਅਰਮੈਨ ਵਿੱਕੀ ਰਿਹਾਨ ਨੇ ਕਿਹਾ ਹੈ ਕਿ ਅਠਾਰਾਂ ਸਾਲ ਤੋਂ ਵੱਧ ਉਮਰ ਦਾ ਅਤੇ ਪੰਜਾਹ ਕਿਲੋਗ੍ਰਾਮ ਤੋਂ ਵੱਧ ਵਜਨ ਵਾਲਾ ਹਰ ਤੰਦਰੁਸਤ ਵਿਅਕਤੀ ਖੂਨਦਾਨ ਕਰ ਸਕਦਾ ਹੈ ਤੇ ਤੁਹਾਡੇ ਵੱਲੋਂ ਅ, ਕੀਤਾ ਗਿਆ ਹੈ ਤੇ ਇੱਕ ਖੂਨਦਾਨ ਤਿੰਨ ਜਾਨਾਂ ਜਿਹੜੀਆਂ ਨੇ ਉਹ ਬਚਾ ਸਕਦਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਆਓ, ਇਸ ਨੇਕ ਕਾਰਜ ਵਿੱਚ ਸਾਡਾ ਸਮਰਥਨ ਕਰੋ। ਇਸ ਖੂਨਦਾਨ ਦੇ ਵਿੱਚ ਦੱਸ ਦਈਏ, ਵਿੱਕੀ ਰਿਹਾਨ, ਬਲਵਿੰਦਰ ਸਿੰਘ ਲਾਡੀ, ਮਨਕੀਰਤ ਸਿੰਘ, ਸ਼ਿਵਮ ਪਠਾਨੀਆ, ਹਰਮਨ ਸਿੰਘ, ਚੇਤਨ, ਬਲਵਿੰਦਰ ਸਿੰਘ ਸਣੇ ਹੋਰ ਪਠਾਨਕੋਟ ਦੇ ਅ, ਜਿਹੜੇ ਨੌਜਵਾਨ ਨੇ, ਜਿਹੜੇ ਸ਼ਖਸ ਨੇ, ਉਹਨਾਂ ਦੇ ਵੱਲੋਂ ਅ, ਬਲੱਡ ਸੇਵਾ ਪਠਾਨਕੋਟ ਦੀ ਟੀਮ ਦੇ ਵੱਲੋਂ ਵਿਕਾਸ, ਹਰਸ਼, ਕਮਲ, ਰਣਜੀਤ, ਅ, ਸਮ੍ਰਿਤੀ, ਸ਼ਿਵਾਂਸ਼ ਆਦਿ ਜਿਹੜੇ ਨੇ ਉਹ ਮੌਜੂਦ ਰਹੇ ਤੇ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਆਪਣਾ ਸਹਿਯੋਗ ਦਿੱਤਾ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਖੂਨਦਾਨ ਕੈਂਪ ਜਿਹੜਾ ਹੈ ਸਕਸੈਸਫੁਲ ਰਿਹਾ।
ਸਾਡੀ ਟੀਮ ਬਲੱਡ ਸੇਵਾ ਪਠਾਨਕੋਟ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਹੜਾ ਸ਼ਹੀਦ ਭਗਤ ਸਿੰਘ, ਸੁਖ ਸੁਖਦੇਵ ਤੇ ਰਾਜਗੁਰੂ ਜੀ ਦੀ ਯਾਦ ਵਿੱਚ ਉਹਨਾਂ ਨੂੰ ਇੱਕ ਸ਼ਰਧਾਂਜਲੀ ਹੈ। ਇਹ NIFAA ਦੇ ਵੱਲੋਂ ਹੈ, ਸੰਵੇਦਨਾ ਟੂ ਇੰਡੀਆ ਨੂੰ ਛੱਡ ਕੇ ਬਾਰਾਂ ਹੋਰ ਦੇਸ਼ਾਂ ਵਿੱਚ ਲੱਗ ਰਿਹਾ। ਚੌਵੀ ਸੌ ਪਲੱਸ ਇਹ 'ਚ ਸਟੇਟਸ ਹੈ, ਪਲੱਸ ਇਹ 'ਚ ਡੇਢ ਸੌ ਡੇਢ ਲੱਖ ਪਲੱਸ ਯੂਨਿਟ ਹੋਏਗੀ ਡੋਨੇਟ। ਸਾਡੀ ਟੀਮ ਵੱਲੋਂ ਇਹ time to time blood donation camp ਲਗਾਏ ਜਾਂਦੇ ਆ। ਅੱਜ ਦਾ ਸਾਡਾ ਟਾਰਗੇਟ ਹੈ ਡੇਢ ਸੌ ਪਲੱਸ ਯੂਨਿਟ ਸਾਡੀ ਹੋਏਗੀ। ਬਲੱਡ ਡੋਨੇਟ ਕਰਨ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਇੱਕ ਡੋਨੇਸ਼ਨ ਨਾਲ। ਸਾਡੇ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਰੈਗੂਲਰ ਬਲੱਡ ਡੋਨੇਟ ਕਰੋ ਹਰ ਤਿੰਨ ਮਹੀਨੇ ਬਾਅਦ। ਇਹਦੇ ਨਾਲ ਸਾਡੇ ਸਾਰਿਆਂ ਦੀ ਬੋਡੀ ਵੀ ਠੀਕ ਰਹਿੰਦੀ ਹੈ, ਸਾਨੂੰ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ।
ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ, ਜੋ ਕਿ ਚੁਰਾਨਵੇਂਵਾਂ ਸ਼ਹੀਦੀ ਦਿਹਾੜਾ ਵਾ, ਉਹਨੂੰ ਧਿਆਨ 'ਚ ਰੱਖਦੇ ਹੋਏ ਸੰਵੇਦਨਾ ਟੂ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ, ਜੋ ਕਿ ਸਾਡੇ ਦੇਸ਼ ਦੇ ਅਠਾਈ ਸਟੇਟਸ ਦੇ ਵਿੱਚ, ਅੱਠ ਸੌ ਜ਼ਿਲ੍ਹਿਆਂ ਦੇ ਵਿੱਚ ਚੌਵੀ ਸੌ ਤੋਂ ਉੱਤੇ ਬਲੱਡ ਡੋਨੇਸ਼ਨ ਕੈਂਪ ਲੱਗ ਰਹੇ ਹੈ ਔਰ ਡੇਢ ਲੱਖ ਤੋਂ ਉੱਤੇ ਯੂਨਿਟ ਜਿਹੜਾ ਬਲੀਡ ਹੋਣ ਦੇ ਚਾਂਸਸ ਹੈਗੇ ਹੈ। ਇੱਕ ਵਰਲਡ ਰਿਕਾਰਡ ਬਣਾਇਆ ਜਾ ਰਿਹਾ, ਜੋ ਕਿ ਇਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਬਲੱਡ ਸੇਵਾ ਪਠਾਨਕੋਟ ਵੱਲੋਂ ਅਮਨਦੀਪ ਹਸਪੀਟਲ ਦੇ ਵਿੱਚ ਤੇਈ ਮਾਰਚ ਨੂੰ ਵੀ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਜਿਹਦੇ ਵਿੱਚ ਸ਼ਹਿਰ ਦਾ ਵੱਧ ਚੜ੍ਹ ਕੇ ਸਾਨੂੰ ਸਪੋਰਟ ਮਿਲ ਰਿਹਾ ਵਾ। ਬਲੱਡ ਡੋਨੇਸ਼ਨ ਹਰ ਬੰਦਾ ਜਿ- ਜਿਹੜਾ ਕਿ ਅਠਾਰਾਂ ਸਾਲ ਦੀ ਉਮਰ ਤੋਂ ਵੱਧ ਹੈ, ਤਿੰਨ ਮਹੀਨੇ ਤੋਂ ਬਾਅਦ, ਤੇ ਹਰ ਔਰਤ ਜਿਹਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੈ, ਚਾਰ ਮਹੀਨੇ ਤੋਂ ਬਾਅਦ ਆਪਣਾ ਖੂਨਦਾਨ ਕਰ ਸਕਦੇ ਹੈ। ਖੂਨਦਾਨ ਕਰਨ ਦੇ ਨਾਲ ਕੋਈ ਵੀ ਕਮਜ਼ੋਰੀ ਜਿਹੜੀ ਹੈ ਉਹ ਨਹੀਂ ਆਉਂਦੀ, ਉਲਟਾ ਤੁਹਾਡੇ ਸਰੀਰ ਜਿਹੜਾ ਵਾ ਉਹ ਜ਼ਿਆਦਾ ਵਧੀਆ ਰਹਿੰਦਾ ਵਾ ਔਰ ਤੁਹਾਡੇ ਸਰੀਰ 'ਚ ਬਿਮਾਰੀਆਂ ਲੱਗਣ ਦੇ ਚਾਂਸ ਜਿਹੜੇ ਉਹ ਘੱਟ ਜਾਂਦੇ। ਇਸ ਕਰਕੇ ਅਸੀਂ ਪੂਰੇ ਪਠਾਨਕੋਟ ਵਾਸੀਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਜਿੱਦਾਂ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਸ਼ਹੀਦੀ ਦਿੱਤੀ ਸੀ, ਉਸੇ ਤਰੀਕੇ ਨਾਲ ਤੁਸੀਂ ਵੀ ਆਪਣਾ ਖੂਨਦਾਨ ਕਰਕੇ ਸਾਡੇ ਦੇਸ਼ ਨੂੰ ਇੱਕ ਬਿਮਾਰੀਆਂ ਮੁਕਤ ਦੇਸ਼ ਜਿਹੜਾ ਉਹ ਬਣਾਓ, ਤਾਂ ਕਿ ਕਿਸੇ ਦੀ ਵੀ ਡੈਥ ਜਿਹੜੀ ਉਹ ਖੂਨ ਦੀ ਕਮੀ ਦੇ ਕਰਕੇ ਨਾ ਹੋਵੇ।
ਇੱਥੇ ਅੱਜ ਕਿੰਨੇ ਬਲੱਡ ਯੂਨਿਟ ਜਿਹੜੇ ਨਾਲ?
ਸਾਡੇ ਹਿਸਾਬ ਨਾਲ ਡੇਢ ਸੌ ਤੋਂ ਉੱਤੇ ਜਿਹੜੇ ਉਹ ਬਲੱਡ ਡੋਨੇਸ਼ਨ ਜਿਹੜੀਆਂ ਹੋ ਜਾਣਗੀਆਂ, ਇਸ ਤੋਂ ਵੱਧ ਵੀ ਹੋ ਸਕਦੀਆਂ, ਕਿਉਂਕਿ ਸ਼ਹਿਰ ਦਾ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।